ਸੋ ਦੋਸਤੋ, ਜਿਵੇਂ ਸਤਿੰਦਰ ਸਰਤਾਜ ਹੋਰੀ ਕਹਿੰਦੇ ਕਿ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ ਤੇ ਬੜਾ ਕੁਝ ਬਣ ਗਿਆ, ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਕਹਿੰਦੇ ਕੁਦਰਤ ਜਿਹੜੀ ਆ, ਬੰਦਾ ਆਪਣੀ ਕਲਾ ਦਿਖਾਉਂਦਾ ਹੈ, ਮੂਰਤੀਆਂ ਬਣਾਉਂਦਾ, ਲੇਕਿਨ ਕੁਦਰਤ ਜਿਹੜੀ ਮੂਰਤੀ ਬਣਾਉਂਦੀ ਆ, ਉਹ ਪਰਮਾਤਮਾ ਜਿਹੜੀ ਮੂਰਤੀਆਂ ਬਣਾ ਦਿੰਦਾ, ਉਹਦੇ ਵਰਗੀ ਮੂਰਤੀ ਕੋਈ ਨਹੀਂ ਬਣਾ ਸਕਦਾ ਹੈਗਾ। ਸੋ ਦੇਖੋ, ਇਹ ਦੋਨੋਂ ਬੱਚੇ, ਇਹਨਾਂ ਦੇ ਮਾਤਾ ਜੀ ਇੱਥੇ ਖੜ੍ਹੇ ਨੇ। ਅਸੀਂ ਇਸ ਵਕਤ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹਾਂ ਤੇ ਅੱਜ ਥੋੜ੍ਹਾ ਜਿਹਾ ਇੱਧਰ ਆ ਜਾਓ। ਨਾਂ ਕੀ ਹੈ ਜੀ ਇਹਨਾਂ ਦਾ?
ਰਣਦੀਪ ਸਿੰਘ, ਮਨਦੀਪ ਸਿੰਘ।
ਰਣਦੀਪ ਸਿੰਘ ਤੇ ਮਨਦੀਪ ਸਿੰਘ। ਰਣਦੀਪ ਸਿੰਘ ਕਿਹੜਾ ਜੀ ਇਹਨਾਂ ਚੋਂ? ਅੱਛਾ, ਇਹ ਵਾਲਾ। ਤੇ ਰਣਦੀਪ ਸਿੰਘ ਇਹ ਹੈ? ਅੱਛਾ, ਮਨਦੀਪ ਸਿੰਘ ਇਹ, ਰਣਦੀਪ ਸਿੰਘ ਇਹ, ਠੀਕ ਹੈ। ਤਾਂ ਇੱਧਰ ਮੂੰਹ ਕਰੀਂ, ਮਨਦੀਪ ਹੈ ਇਹਦਾ ਨਾਂ? ਮਨਦੀਪ ਬੇਟਾ, ਇੱਥੇ ਨੂੰ ਮੂੰਹ ਕਰੋ। ਇੱਦਾਂ ਬੈਠੋ, ਇੱਦਾਂ, ਇੱਦਾਂ ਬੈਠੋ। ਤੁਹਾਨੂੰ ਪਹਿਚਾਣ ਹੋ ਜਾਂਦੀ ਹੈ ਇਹਨਾਂ ਦੀ?
ਹਾਂਜੀ, ਪਹਿਚਾਣ ਹੋ ਜਾਂਦੀ ਹੈ।
ਕੀ ਇਹਨਾਂ ਦੇ ਵਿੱਚ ਕੀ ਡਿਫਰੈਂਸ ਹੈ ਵੈਸੇ? ਤੁਸੀਂ ਤਾਂ ਚਲੋ ਦੱਸ ਸਕਦੇ, ਮੈਨੂੰ ਤਾਂ ਕੁਝ ਪਤਾ ਨਹੀਂ ਲੱਗ ਰਿਹਾ। ਮੈਨੂੰ ਤਾਂ ਲੱਗ ਰਿਹਾ ਮੇਰੇ ਲਈ ਤਾਂ ਸੇਮ ਸੇਮ ਹੈ। ਬੋਲਦੇ ਨੇ ਹੱਲੇ ਜੀ ਇਹ?
ਬੋਲਦੇ ਆ।
ਅੱਛਾ, ਆਵਾਜ਼ ਹੈਗੀ ਸੇਮ ਜੀ ਕਿ ਅਲੱਗ ਅਲੱਗ ਹੈ?
ਨਹੀਂ, ਅਲੱਗ ਅਲੱਗ ਆ। ਹਾਂਜੀ।
ਅੱਛਾ ਜੀ, ਬੁਲਾਇਓ ਥੋੜ੍ਹਾ ਜਿਹਾ, ਕੀ ਕੀ ਕੁਝ ਬੋਲਦੇ ਨੇ?
ਰਣਦੀਪ, ਇਹ ਮੰਮਾ ਬੋਲਦੇ ਆ, ਪਾਪਾ ਬੋਲਦੇ ਆ, ਉਹ ਥੋੜ੍ਹਾ ਜਿਹਾ ਘੱਟ ਬੋਲਦੇ ਆ, ਛੋਟਾ ਨਾ।
ਅੱਛਾ ਜੀ, ਕਿੱਥੋਂ ਦੇ ਭੈਣ ਜੀ ਤੁਸੀਂ?
ਗੁਰੂ ਹਰਸਹਾਏ, ਫਿਰੋਜ਼ਪੁਰ।
ਫਿਰੋਜ਼ਪੁਰ ਤੋਂ?
ਹਾਂਜੀ।
ਅੱਛਾ, ਅੱਛਾ, ਅੱਛਾ ਜੀ। ਤੁਸੀਂ ਇਹ ਫਾਦਰ ਸਾਹਿਬ ਨੇ ਜੀ ਇਹਨਾਂ ਦੇ? ਅੱਛਾ ਜੀ, ਕਿਆ ਬਾਤ ਹੈ। ਦੋਨੋਂ ਚੱਕਿਓ ਜੀ, ਦੋਨੋਂ ਗੋਦੀ ਚੱਕਿਓ, ਇਹਨਾਂ ਨੂੰ ਵੀ ਚੱਕਿਓ। ਲਓ ਜੀ, ਇਹ ਵੀ ਦੇਖੋ ਕੁਦਰਤ ਦਾ ਕਰਿਸ਼ਮਾ ਹੈ। ਅਸੀਂ ਅਕਸਰ ਕਹਿੰਦੇ ਹੁੰਦੇ ਆ ਵੀ ਕੌਤਕ, ਕਈ ਬੰਦੇ ਕਹਿੰਦੇ ਵੀ ਕੌਤਕ ਨਹੀਂ ਹੁੰਦੇ, ਇਸ ਤੋਂ ਵੱਡਾ ਕੌਤਕ ਕੀ ਹੋ ਸਕਦਾ? ਵੀ ਦੇਖੋ, ਸ਼ਕਲਾਂ ਵੀ ਜਮਾਂ ਇੱਕ ਵਰਗੀਆਂ ਹੈਗੀਆਂ। ਇੱਧਰ ਨੂੰ, ਇੱਧਰ ਨੂੰ। ਸ਼ਕਲਾਂ ਵੀ ਇੱਕ ਵਰਗੀਆਂ ਹੈਗੀਆਂ, ਸਮਾਈਲ ਵੀ ਇੱਕ ਵਰਗੀ ਹੈਗੀ ਆ। ਉਹ ਕੁਦਰਤ ਹੀ ਜਾਣਦੀ ਹੈ। ਕਹਿੰਦੇ ਹੁੰਦੇ ਆ ਵੀ ਜਿਹੜਾ ਬੱਚਾ ਜਨਮ ਵੀ ਲੈਂਦਾ ਨਾ, ਉਹਦੇ ਕੋਈ ਪੂਰਬਲੇ ਕਰਮ ਹੁੰਦੇ ਆ। ਸੋ ਹੋ ਸਕਦਾ ਵੀ ਪੁਰਾਣੇ ਜਨਮਾਂ ਦਾ ਇਹਨਾਂ ਦਾ ਵੀ ਕੋਈ ਆਪਣਾ ਆਪਸ ਦੇ ਵਿੱਚ ਸੰਬੰਧ ਹੋਵੇ ਤੇ ਇਹਨਾਂ ਨੇ ਇੱਧਰ ਭੈਣ ਜੀ ਹੋਰਾਂ ਦੇ, ਵੀਰ ਜੀ ਹੋਰਾਂ ਦੇ ਘਰੇ ਜਨਮ ਲੈਣਾ ਸੀ। ਇਹ ਕਿੰਨੀ ਉਮਰ ਹੋ ਗਈ ਜੀ ਇਹਨਾਂ ਦੀ ਦੋਵਾਂ ਦੀ?
1.5 ਸਾਲ ਹੋ ਗਏ, 1.5 1.5 ਸਾਲ ਦੇ ਹੋ ਗਏ ਦੋਨੋਂ।
1.5 1.5 ਸਾਲ। ਤੇ ਮੈਨੂੰ ਤਾਂ ਬਿਲਕੁਲ ਸੇਮ ਹੀ ਲੱਗ ਰਹੇ, ਬਿਲਕੁਲ। ਕੱਪੜੇ ਵੀ ਤੁਸੀਂ ਇੱਕ ਵਰਗੇ ਪਵਾ ਕੇ ਰੱਖਦੇ ਹੈ। ਓਏ, ਇਹ ਮੈਨੂੰ ਜ਼ਿਆਦਾ ਖੁਸ਼ ਲੱਗਣ ਵਾਲਾ ਲੱਗਦਾ ਹੈ।
ਇਹ ਛੋਟਾ ਹੈ।
ਇਹ, ਅੱਛਾ।
ਇਹ ਛੋਟਾ ਹੈ, 2 ਮਿੰਟ ਦਾ ਫਰਕ।
2 ਮਿੰਟ ਦਾ ਫਰਕ ਹੈ। ਇਹ ਗੁੱਸੇ ਵਾਲਾ ਹੈ। ਇਹ ਮਨਦੀਪ ਹੈ ਇਹ? ਰਣਦੀਪ, ਇਹਦਾ ਨਾਂ ਹੀ ਤੁਸੀਂ ਰਣਦੀਪ ਰੱਖਿਆ ਨਾ, ਇਹ ਫਿਰ ਰਣ 'ਚ ਜੂਝਣ ਵਾਲਾ ਹੈ ਇਹ, ਹੈਂ? ਓਏ, ਇਹ ਖੁਸ਼ ਮਿਜਾਜ ਹੈ ਪੂਰਾ ਹੈ ਮਨਦੀਪ। ਚਲੋ ਠੀਕ ਹੈ। ਇੱਥੇ ਫਿਰ ਤੁਸੀਂ ਜੌਬ ਵਗੈਰਾ ਕਰਦੇ ਹੋ ਜਾਂ ਵੈਸੇ ਦਰਸ਼ਨ ਵਾਸਤੇ ਆਏ ਸੀ?
ਜੌਬ ਕਰਦਾ ਜੀ ਮੈਂ ਇੱਥੇ।
ਮੋਹਾਲੀ?
ਹਾਂਜੀ।
ਤੁਹਾਡੇ ਰਿਸ਼ਤੇਦਾਰ ਪਹਿਚਾਣ ਲੈਂਦੇ ਆ ਇਹਨਾਂ ਨੂੰ ਅਲੱਗ-ਅਲੱਗ ਵੀ ਕੌਣ ਰਣਦੀਪ ਹੈ, ਕੌਣ ਮਨਦੀਪ ਹੈ?
ਘਰੇ ਹੀ ਪਛਾਣਦੇ ਆ ਜੀ, ਹੋਰ ਤਾਂ ਨਹੀਂ ਕੋਈ ਪਛਾਣਦਾ, ਘਰੇ ਹੀ ਪਛਾਣ ਲਈਦਾ ਜੀ।
ਅੱਛਾ ਜੀ, ਇਹਨਾਂ ਦੇ ਦਾਦਾ ਦਾਦੀ ਪਹਿਚਾਣ ਲੈਂਦੇ ਹੋਣੇ ਹੈ?
ਘਰੇ ਸਾਰਾ ਪਰਿਵਾਰ ਪਛਾਣ ਲੈਂਦਾ ਜੀ, ਬਾਹਰੋਂ ਨਹੀਂ ਕੋਈ ਪਛਾਣਦਾ ਇਹਨਾਂ ਨੂੰ।
ਇਹ ਸੰਗਤ ਵੀ ਦੇਖੋ ਖੁਸ਼ ਹੁੰਦੀ ਹੈ।
ਵਾਹਿਗੁਰੂ ਕਰ ਦੇ ਪੁੱਤ। ਮੱਥਾ ਟੇਕੋ, ਮੱਥਾ ਟੇਕੋ ਪੁੱਤ।
ਕਰਦੇ ਵਾਹਿਗੁਰੂ।
ਚਲੀਏ।
ਬੱਚੇ ਨਾ ਮਰਜ਼ੀ ਦੇ ਮਾਲਕ ਹੁੰਦੇ ਆ, ਇਹਨਾਂ ਨੂੰ ਜ਼ੋਰ ਲਾ ਕੇ ਅਸੀਂ ਨਹੀਂ ਕਰਵਾ ਸਕਦੇ ਕੁਝ ਵੀ, ਹੈ ਨਾ? ਮਰਜ਼ੀ ਨਾਲ ਚਾਹੇ ਸਾਰਾ ਦਿਨ ਹੀ ਫਿਰ ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣ, ਪਰ ਜ਼ਬਰਦਸਤੀ ਨਹੀਂ ਅਸੀਂ ਕਰਾ ਸਕਦੇ।
ਠੀਕ ਹੈ ਜੀ, ਠੀਕ ਹੈ।
ਬਾਏ। ਐਸੇ ਕਰੋ, ਐਸੇ ਐਸੇ। ਬਾਏ ਕਰ ਦੋ, ਬਾਏ।
ਚਲੋ ਬਾਏ ਕਰੀਏ, ਇਹ ਤਾਂ ਗੁੱਸਾ ਹੋ ਗਿਆ ਮੇਰੇ ਨਾਲ।
ਬਾਏ ਕਰ ਦੋ, ਬਾਏ। ਤਾਂ ਹੀ ਆਪਾਂ ਚੱਲਾਂਗੇ ਉੱਥੇ।
ਇਹਦੀ ਅੱਖਾਂ ਤੋਂ ਪਤਾ ਲੱਗਦਾ ਹੋਣਾ ਬਸ, ਹੈ ਨਾ, ਇਹਦੀ ਅੱਖਾਂ ਗੁੱਸੇ ਵਾਲੀਆਂ। ਇਹ ਹੱਸਦਾ ਰਹਿੰਦਾ। ਧੰਨਵਾਦ ਜੀ। ਹੁਣ ਹੋਇਆ ਥੋੜਾ ਜਿਹਾ ਖੁਸ਼ ਰਣਦੀਪ ਤਾਂ।
ਬਾਏ ਕਰ ਦੋ, ਬਾਏ। ਬਾਏ ਬਾਏ।
ਚਲੋ, ਹੈਲੋ ਹੈਲੋ ਹੈਲੋ।
ਹੈਲੋ ਕਰ ਦੋ।
ਕਰੋ।
ਸੇਮ ਹੈ, ਬਿਲਕੁਲ ਇੱਕੋ ਜਿਹੇ।
ਮੈਂ ਕਹਿੰਦਾ ਇਹ ਕੁਦਰਤ ਦਾ ਕਰਿਸ਼ਮਾ ਜੀ ਇਹ।
ਹਾਂਜੀ, ਹੱਕੋ ਦਾ ਕ੍ਰਿਸ਼ਮਾ, ਹਾਂਜੀ।
ਬਿਲਕੁਲ।